ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਚਾਹੇ ਮੈਨੂੰ ਇਹਦੇ 'ਚ ਲੱਗ ਤਾਂ ਗਏ ਤਕਰੀਬਨ ਢਾਈ ਕੁ ਸਾਲ, ਪਰ ਇਹ ਆਪਣਾ ਸ਼ਹਿਰ ਹੈ ਜਿਹੜਾ ਉਹ ਇਸ ਤੋਂ ਮਗਰੋਂ ਇੱਕ ਸਾਲ ਦਾ ਟਾਈਮ ਹੈ, ਪਰ ਮੈਂ ਹਦਾਇਤਾਂ ਕੀਤੀਆਂ ਨੇ ਕਿ ਨੌਂ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰੋ। ਆਪਣੇ ਸ਼ਹਿਰ ਦਾ ਇੱਕ ਵੀ ਘਰ ਅਸੀਂ ਸੀਵਰੇਜ ਕਨੈਕਸ਼ਨ ਤੋਂ ਬਿਨਾਂ ਰਹਿਣ ਨਹੀਂ ਦੇਣਾ ਆਉਣ ਵਾਲੇ ਨੌਂ ਮਹੀਨਿਆਂ ਦੇ ਵਿੱਚ, ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਮੇਰੇ ਵੀਰੋ, ਜਦੋਂ ਇੱਛਾ ਹੋਵੇ ਨਾ ਉਦੋਂ ਸਾਰੇ ਕੰਮ ਹੋ ਜਾਂਦੇ ਨੇ। ਜਦੋਂ ਇੱਛਾ ਹੋਵੇ ਉਦੋਂ ਸਾਰੇ ਕੰਮ ਨੇ ਜਿਹੜੇ ਉਹ ਹੋ ਜਾਂਦੇ ਨੇ। ਮੈਂ ਅੱਜ ਦੇ ਇਸ ਮੌਕੇ ਉੱਪਰ ਮੈਂ ਕੋਈ ਸਿਆਸੀ ਗੱਲ ਕਰਨੀ ਨਹੀਂ ਸੀਗੀ, ਪਰ ਕਰੀਏ ਕੀ, ਕਈ ਵਾਰੀ ਮਾਹੌਲ ਇਹੋ ਜਿਹਾ ਬਣਾ ਦਿੱਤਾ ਜਾਂਦਾ ਹੈ, ਝੂਠ ਇੰਨਾ ਕੁ ਬੋਲ ਦਿੱਤਾ ਜਾਂਦਾ ਹੈ ਕਿ ਉਹਦੀ ਗੱਲ ਨੂੰ ਕਲੈਰੀਫਾਈ ਹੈ ਜਿਹੜਾ ਉਹ ਜ਼ਰੂਰ ਕਰਨਾ ਪੈਂਦਾ। ਮੈਂ ਹਮੇਸ਼ਾ ਕਿਹਾ ਕਿ ਮੈਨੂੰ ਕੰਮ ਕਰਨ ਦਾ ਸ਼ੌਂਕ ਹੈ, ਮੈਨੂੰ ਕੰਮ ਕਰਨ ਦਿਓ। ਜਿਹਨੇ ਕ੍ਰੈਡਿਟ ਲੈਣਾ ਹੈ ਕਿਸੇ ਹੋਰ ਪਾਰਟੀ ਦੇ ਨੇ, ਕਿਸੇ ਹੋਰ ਲੀਡਰ ਨੇ, ਜਿੰਨਾ ਮਰਜ਼ੀ ਲਓ, ਕੋਈ ਦਿੱਕਤ ਨਹੀਂ ਹੈਗੀ। ਮੈਂ ਬਹੁਤ ਵਾਰੀ ਕਿਹਾ, ਮੈਂ ਹੁਣ ਵੀ ਫਿਰ ਦੁਬਾਰਾ ਇਹੀ ਕਹੂੰਗਾ। ਮੈਂ ਕੱਲ ਦੇਖਿਆ, ਮੈਨੂੰ ਮੇਰੇ ਕਿਸੇ ਸਾਥੀ ਵੀਰ ਨੇ ਭੇਜਿਆ ਕਿ ਸਾਡੀ ਮੇਰੀ ਬਹੁਤ ਹੀ ਸਤਿਕਾਰਯੋਗ ਛੋਟੀ ਭੈਣ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ ਦਾਮਨ ਥਿੰਦ ਬਾਜਵਾ, ਉਹਨਾਂ ਨੇ ਇੱਕ ਪੋਸਟ ਪਾਈ ਜਿਹਦੇ ਵਿੱਚ ਉਹਨਾਂ ਨੇ ਦੋ ਇਹਨਾਂ ਕੰਮਾਂ ਦਾ ਜਿੱਥੇ ਚਲੋ ਸਵਾਗਤ ਕੀਤਾ, ਉੱਥੇ ਨਾਲ ਹੀ ਕੁਝ ਸਵਾਲ ਵੀ ਖੜੇ ਕੀਤੇ। ਮੈਂ ਕੋਈ ਜ਼ਰੂਰੀ ਨਹੀਂ ਸਮਝਦਾ ਹੈਗਾ ਜਵਾਬ ਦੇਣੇ, ਪਰ ਲੋਕਾਂ ਨੂੰ ਕਲੈਰਿਟੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਚਾਹੇ ਇੱਕੀ ਕਰੋੜ ਦਾ ਸਮਾਰਕ ਦਾ ਕੰਮ ਹੈ ਤੇ ਚਾਹੇ ਤੀਹ ਕਰੋੜ ਰੁਪਏ ਦਾ ਦੇ ਕਰੀਬ ਇਹ ਜਿਹੜਾ ਸੀਵਰੇਜ ਦਾ ਕੰਮ ਹੈ। ਇਹਦੇ 'ਚ ਉਹਨਾਂ ਨੇ ਸਵਾਲ ਕੀਤਾ ਕਿ ਕਿ ਪ੍ਰੋਜੈਕਟ ਬਾਰੇ ਜਿਹੜਾ ਉੱਥੋਂ ਦਾ ਸਮਾਰਕ ਦਾ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਕੇਂਦਰ ਸਰਕਾਰ ਨੇ ਕੋਈ ਪੰਜਾਬ ਸਰਕਾਰ ਨੂੰ ਪਹਿਲਾਂ ਚਿੱਠੀ ਲਿਖੀ ਸੀਗੀ ਕਿ ਜੀ ਸੌ ਕਰੋੜ ਦੇ ਕਰੀਬ ਕੰਮ ਹੈ ਜਿਹੜਾ ਉਹ ਹੋ ਸਕਦਾ, ਤੇ ਹਜੇ ਤੱਕ ਉਹਦਾ ਜਵਾਬ ਨਹੀਂ ਗਿਆ ਹੈਗਾ। ਮੈਂ ਮੇਰੀ ਉਸ ਛੋਟੀ ਭੈਣ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜੀ ਕੇਂਦਰ ਸਰਕਾਰ, ਪੰਜਾਬ ਸਰਕਾਰ ਵਾਲੇ ਕੰਮ ਤਾਂ ਅਸੀਂ ਕਰ ਹੀ ਰਹੇ ਹਾਂ। ਮੈਂ ਉਸ ਤੋਂ ਬਾਅਦ ਇੱਕ ਹੋਰ ਮੰਗ ਸੀਗੀ ਭਾਈਚਾਰੇ ਦੀ, ਕੰਬੋਹ ਭਾਈਚਾਰੇ ਦੀ, ਕਿ ਜਿਹੜੀ ਪਟਿਆਲੇ ਤੋਂ ਭੀਖੀ ਤੱਕ ਦੀ ਸੜਕ ਹੈ, ਉਹਦਾ ਨਾਮ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕੀਤਾ ਜਾਵੇ। ਭਵਾਨੀਗੜ੍ਹ ਤੋਂ ਲੈ ਕੇ ਸੁਨਾਮ, ਮਾਨਸਾ, ਭੀਖੀ, ਭੀਖੀ ਮਾਨਸਾ, ਇਹ ਜਿਹੜੀ ਸੜਕ ਹੈ ਅਸੀਂ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਰ ਦਿੱਤੀ ਕਿਉਂਕਿ ਸਟੇਟ ਹਾਈਵੇ ਸੀਗਾ। ਉਹ ਤੋਂ ਅੱਗੇ ਪਟਿਆਲੇ ਤੋਂ ਭਵਾਨੀ ਪਟਿਆਲੇ ਤੋਂ ਭਵਾਨੀਗੜ੍ਹ ਦੀ ਜਿਹੜੀ ਰੋਡ, ਉਹ ਨੈਸ਼ਨਲ ਹਾਈਵੇ ਕੇਂਦਰ ਸਰਕਾਰ ਨੇ ਕਰਨੀ ਹੈ। ਮੈਂ ਮੇਰੀ ਛੋਟੀ ਭੈਣ ਨੂੰ ਬੇਨਤੀ ਕਰੂੰਗਾ ਕਿ ਇਹ ਸਤਾਈ ਪੰਜ ਸਤਾਈ ਪੱਚੀ ਸੱਤ ਦੋ ਹਜ਼ਾਰ ਪੱਚੀ ਦਾ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਚਿੱਠੀ ਗਈ ਹੋਈ ਹੈ, ਕੇਸ ਗਿਆ ਹੋਇਆ ਬਣ ਕੇ, ਕਿ ਭਵਾਨੀਗੜ੍ਹ ਤੋਂ ਪਟਿਆਲਾ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕੀਤਾ ਜਾਵੇ। ਇਹ ਜ਼ਰੂਰ ਤੁਸੀਂ ਹਿੰਮਤ ਮਾਰੋ। ਉਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜੀ ਪੰਜਾਬ ਸਰਕਾਰ ਕੇਸ ਨਹੀਂ ਭੇਜ ਰਹੀ ਹੈਗੀ ਜਾਂ ਇਹ ਪੈਸੇ ਨੇ ਜਿਹੜੇ ਕੇਂਦਰ ਸੈਂਟਰ ਤੋਂ ਆਉਣੇ ਸੀਗੇ, ਇਹ ਇੱਕੀ ਮਈ ਦੋ ਹਜ਼ਾਰ ਪੱਚੀ ਦਾ ਅਠਾਨਵੇਂ ਕਰੋੜ ਰੁਪਏ ਦੀ ਪ੍ਰਪੋਜ਼ਲ ਹੈ ਜਿਹੜੀ ਮੇਰੀ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਦੇ ਟੂਰਿਜ਼ਮ ਮਹਿਕਮੇ ਕੋਲੋਂ ਗਈ ਹੋਈ ਹੈ। ਹਜੇ ਤੱਕ ਪੈਸੇ ਤਾਂ ਕੀ ਆਣੇ ਸੀ, ਮੈਂ ਉਹਦੀ ਛੋਟੀ ਭੈਣ ਨੂੰ ਦੱਸਣਾ ਚਾਹੂੰਗਾ, ਹਜੇ ਤੱਕ ਪੈਸੇ ਤਾਂ ਕੀ ਆਉਣੇ ਸੀਗੇ, ਮੁੜ ਕੇ ਉਹਨਾਂ ਦਾ ਜਵਾਬ ਵੀ ਨਹੀਂ ਆਇਆ ਹੈਗਾ। ਤੇ ਉਹ ਜਵਾਬ ਨੂੰ ਉਡੀਕ ਕਰਦੇ ਕਰਦੇ ਜਿਹੜਾ ਅੱਜ ਕੰਮ ਸ਼ੁਰੂ ਕੀਤੇ ਨੇ ਬਾਈ ਕਰੋੜ ਉਹ ਤੇ ਅਠਾਰਾਂ ਕਰੋੜ ਇੱਕ ਹੋਰ, ਇਹ ਅਸੀਂ ਆਪਦੇ ਕੋਲੋਂ ਮਨਜ਼ੂਰ ਕਰਾ ਚੁੱਕੇ ਹਾਂ ਕੰਮ। ਤੇ ਇੱਕ ਜਿਹੜਾ ਸੀਤਾਸਰ ਦਾ ਮੈਂ ਕਿਹਾ ਸੀਗਾ, ਉਹ ਵੀ ਅਸੀਂ ਇਹਦੇ ਵਿੱਚ ਪਾਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਜੇ ਅਮਨ ਜੀ ਚਾਹਣ ਤਾਂ ਇਹ ਕੇਂਦਰ ਪੈਸਾ ਦੇ ਸਕਦਾ। ਮੈਨੂੰ ਚਿੱਠੀ ਲਿਖੀ ਨੂੰ ਸੱਤ ਮਹੀਨੇ ਹੋ ਗਏ ਪੰਜਾਬ ਸਰਕਾਰ ਤੋਂ ਕੇਸ ਭਿਜਵਾਏ ਨੂੰ, ਹਜੇ ਤੱਕ ਮੁੜ ਕੇ ਚਿੱਠੀ ਦਾ ਜਵਾਬ ਵੀ ਨਹੀਂ ਆਇਆ। ਤੇ ਉਹਨਾਂ ਦਾ ਕੇਂਦਰ ਸਰਕਾਰ ਦੇ ਮੂੰਹ ਕੰਨੀ ਝਾਕਦੇ ਝਾਕਦੇ ਸੀਤਾਸਰ ਦੇ ਲਈ ਵੀ ਜਦੋਂ ਉਹ ਝਗੜਾ ਮੁੱਕ ਜਾਂਦਾ ਹੈ, ਕੇਸ ਵਾਪਸ ਹੋ ਜਾਂਦਾ ਹਾਈ ਕੋਰਟ ਚੋਂ, ਸੱਠ ਕਰੋੜ ਰੁਪਇਆ ਮੈਂ ਉਹਦਾ ਵੀ ਆਪਦੇ ਕੋਲੋਂ ਮਨਜ਼ੂਰ ਕਰਾ ਲਿਆ। ਤੇ ਮੈਂ ਮੇਰੀ ਉਸ ਭੈਣ ਨੂੰ ਕਹਿਣਾ ਕਹਿਣਾ ਚਾਹੂੰਗਾ ਕਿ ਇਹਦੇ ਵਿੱਚ ਇੱਕ ਹਜੇ ਚਾਲੀ ਕਰੋੜ ਦਾ ਕੰਮ ਹੋਰ ਰਹਿੰਦਾ। ਜੇ ਮਿਹਰ ਕਰੋ ਤਾਂ ਕੇਂਦਰ ਸਰਕਾਰ ਤੋਂ ਚਾਲੀ ਲਿਆ ਦਿਓ ਤੇ ਜਿਹੜਾ ਪਰਲਾ ਪਾਸਾ ਹੈ ਸੀਤਾਸਰ ਵਾਲੀ ਸਾਈਡ ਦਾ, ਉਹਦੇ ਨਾਲ ਜੋ ਡਰੇਨ ਵੀ ਹੈ ਤੇ ਸਾਰਾ ਕੰਮ ਹੈ ਜਿਹੜਾ ਉਹ ਸਾਰਾ ਕੁਝ ਉਹ ਹੋ ਜਾਊਗਾ। ਕਿਰਪਾ ਕਰਕੇ ਉਹ ਤੇ ਗੌਰ ਫਰਮਾਓ। ਤੇ ਜੇ ਆਪਾਂ ਇੰਨਾ ਹੀ, ਕਿਉਂਕਿ ਮੈਂ ਜਦੋਂ ਵੀ ਮੈਂ ਮੈਂ ਕਦੇ ਇਹਨਾਂ ਗੱਲਾਂ ਦੇ ਵਿੱਚ ਕਹਿ ਪੈਂਦਾ ਨਹੀਂ ਹੈਗਾ, ਮੈਂ ਹਮੇਸ਼ਾ ਕਹਿਣਾ ਕਿ ਮੈਨੂੰ ਕੰਮ ਕਰ ਲੈਣ ਦਿਓ, ਕ੍ਰੈਡਿਟ ਤੁਸੀਂ ਲਓ, ਕੋਈ ਦਿੱਕਤ ਨਹੀਂ ਹੈਗੀ। ਪਰ ਨੰਬਰ ਇੱਕ ਤਾਂ ਅੱਧੀ ਜਾਣਕਾਰੀ ਜਿਹੜੀ ਉਹ ਖਤਰਨਾਕ ਹੁੰਦੀ ਹੈ ਤੇ ਅੱਧੀ ਜਾਣਕਾਰੀ ਦੇ ਬੇਸਿਸ ਦੇ ਉੱਪਰ ਲੋਕਾਂ ਨੂੰ ਗੁੰਮਰਾਹ ਕਰਨਾ, ਝੂਠ ਬੋਲਣਾ, ਉਹ ਪਾਪ ਹੁੰਦਾ ਹੈ। ਮੈਂ ਉਹਨਾਂ ਨੂੰ, ਮੇਰੀ ਛੋਟੀ ਭੈਣ ਨੂੰ ਕਹੂੰਗਾ ਕਿ ਜੇ ਆਪਾਂ ਇੰਨਾ ਹੀ ਚਾਹੁੰਦੇ ਆ ਤੇ ਕਿਰਪਾ ਕਰਕੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦੇ ਉੱਪਰ ਪਾਰਲੀਮੈਂਟ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਹੈ ਜਿਹੜਾ, ਉਹ ਜ਼ਰੂਰ ਲਵਾ ਲਓ, ਕਿਉਂਕਿ ਉਸ ਉਸ ਦੇਸ਼ ਦੇ ਪਰਵਾਨੇ ਨੇ, ਉਸ ਯੋਧੇ ਨੇ ਇੱਕੀ ਸਾਲ ਬਾਅਦ ਜਾ ਕੇ ਬਦਲਾ ਲਿਆ ਸੀਗਾ ਜਲਿਆਂਵਾਲੇ ਬਾਗ ਦੇ ਸਾਕੇ ਦਾ। ਤੇ ਨਾਲ ਹੀ ਜਿਹੜਾ ਪਿਸਟਲ ਔਰ ਬਾਕੀ ਚੀਜ਼ਾਂ ਲੰਡਨ ਦੇ ਵਿੱਚ ਸ਼ਹੀਦ ਊਧਮ ਸਿੰਘ ਦੀਆਂ ਪਈਆਂ ਨੇ, ਇੱਕ ਉਹ ਕੇਂਦਰ ਸਰਕਾਰ ਹੈ ਜਿਹੜਾ ਉਹ ਜ਼ਰੂਰ ਲਿਆਵੇ, ਨਾ ਕਿ ਇੱਥੋਂ ਵਾਲੇ ਕੰਮਾਂ ਤੇ ਸਾਡਾ ਕਿੰਤੂ ਪਰੰਤੂ ਜਿਹੜਾ ਉਹ ਕਰੇ। ਦੂਜੀ ਚੀਜ਼ ਹੈ ਜਿਹੜੀ ਉਹ ਮੇਰੀ ਛੋਟੀ ਭੈਣ ਦਮਨ ਬਾਜਵਾ ਜੀ ਨੇ ਗੱਲ ਕੀਤੀ ਕਿ ਇਹ ਉਹਨਾਂ ਨੇ ਵੱਡੇ ਵੱਡੇ ਮੈਨੂੰ ਲੱਗਦਾ ਸ਼ਾਇਦ ਪੋਸਟਰ ਪੂਸਟਰ ਵੀ ਬਣਾਏ ਨੇ, ਫੇਸਬੁੱਕ ਤੇ ਵੀ ਪਾਇਆ ਕਿ ਜੀ ਇਹ ਜਿਹੜਾ ਉਨੱਤੀ ਕਰੋੜ ਚੁਰਾਸੀ ਚੁਰੰਜਾ ਲੱਖ ਰੁਪਏ ਦਾ ਕੰਮ ਹੈ ਜਿਹੜਾ, ਉਹਦੇ ਚੋਂ ਅੱਧ ਹੈ ਜਿਹੜਾ ਉਹਨਾਂ ਨੇ ਫੋਟੋ ਫੋਟੋ ਪਾ ਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਧੰਨਵਾਦ ਵੀ ਕਰਤਾ ਕਿ ਜੀ ਇਹਦੇ ਵਿੱਚੋਂ ਇਹਦੇ ਵਿੱਚੋਂ ਅੱਧ ਹੈ ਜਿਹੜਾ ਉਨੱਤੀ ਕਰੋੜ ਚੁਰੰਜਾ ਲੱਖ ਰੁਪਏ ਦੇ ਵਿੱਚੋਂ ਚੌਦਾਂ ਕਰੋੜ ਇਕਾਨਵੇਂ ਲੱਖ ਰੁਪਏ ਜਿਹੜਾ ਉਹ ਮੋਦੀ ਸਾਹਿਬ ਨੇ, ਕੇਂਦਰ ਦੀ ਭਾਜਪਾ ਸਰਕਾਰ ਨੇ ਭੇਜਿਆ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਧੰਨਵਾਦ ਵੀ ਕਰਤਾ। ਮੈਂ ਉਹੀ ਕਹਿਣਾ ਚਾਹੁੰਦਾ ਸੀਗਾ ਕਿ ਨੰਬਰ ਇੱਕ ਤਾਂ ਜਦੋਂ ਬੰਦੇ ਨੂੰ ਜਾਣਕਾਰੀ ਨਾ ਹੋਵੇ, ਉਹ ਬੜੀ ਅੱਧੀ ਜਾਣਕਾਰੀ ਹੋਵੇ ਬੜਾ ਖਤਰਨਾਕ ਹੁੰਦਾ ਹੈ, ਤੇ ਦੂਜਾ ਉਹਦੇ ਬਿਹਾਫ ਦੇ ਉੱਪਰ ਲੋਕਾਂ ਨੂੰ ਬੇਵਕੂਫ ਬਣਾਉਣਾ ਉਹ ਪਾਪ ਦੇ ਬਰਾਬਰ ਹੈ। ਮੈਂ ਮੇਰੀ ਉਸ ਛੋਟੀ ਭੈਣ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਹ ਪੋਸਟਰ ਤਾਂ ਪਾਤਾ, ਚੰਗੀ ਗੱਲ ਹੈ, ਪਾਓ, ਆਪਾਂ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲੋਂ ਵੱਧ ਵਿਕਾਸ ਕਰੀਏ, ਇਹੀ ਆਪਣੀ ਡਿਊਟੀ ਹੈ। ਪਰ ਕਿਰਪਾ ਕਰਕੇ ਇਹ ਜਿਹੜਾ ਚੌਦਾਂ ਕਰੋੜ ਇਕਾਨਵੇਂ ਲੱਖ ਰੁਪਈਆ ਤੁਸੀਂ ਕਿਹਾ, ਪੋਸਟਰ ਵੀ ਪਾਇਆ ਉਹਨਾਂ ਦੇ ਪੇਜ ਤੇ ਪਿਆ ਹੋਇਆ ਹੈ, ਇਹਦੀ ਮੈਨੂੰ ਕਿਰਪਾ ਕਰਕੇ ਕੋਈ ਮਨਜ਼ੂਰੀ ਪੱਤਰ, ਕੋਈ ਸੈਂਕਸ਼ਨ ਲੈਟਰ ਤਾਂ ਜ਼ਰੂਰ ਦਿਖਾ ਦਿਓ ਸੁਨਾਮ ਵਾਲਿਆਂ ਨੂੰ, ਇਹ ਤਾਂ ਦਿਖਾ ਦਿਓ। ਮੈਂ ਤੁਹਾਡੇ ਸਾਹਮਣੇ ਆਹ ਸੈਂਕਸ਼ਨ ਲੈਟਰ ਦਿਖਾ ਰਿਹਾ, ਆਹ ਸੈਂਕਸ਼ਨ ਲੈਟਰ ਹੈ ਜੀ। ਇਹ ਜਿਹੜਾ ਪੈਸਾ ਮਨਜ਼ੂਰ ਕਰਾਇਆ ਇਹ ਯੂ I D F scheme ਦੇ ਵਿੱਚੋਂ ਮੈਂ ਕਰਾਇਆ, ਮੈਨੂੰ ਤਕਰੀਬਨ ਦੋ ਢਾਈ ਸਾਲ ਲੱਗ ਗਏ ਇਹਨੂੰ ਮਨਜ਼ੂਰ ਕਰਾਉਣ ਦੇ ਵਿੱਚ। ਤੇ ਇਹਦੇ ਵਿੱਚ ਇਹ ਜਾ ਕੇ ਅੱਗੇ ਲਿਖਿਆ ਹੋਇਆ ਹੈ government of India the share zero, government of India the share nil. ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਯੂ I D F the scheme ਹੈ ਜੀ, ਜਿਹਦੇ ਵਾਸਤੇ ਮੈਨੂੰ ਇਹਦੇ ਚ ਢਾਈ ਸਾਲ ਲੱਗ ਗਏ। ਇਹ ਯੂ I D F the scheme ਹੈ ਇੱਕ, ਜਿਹਦੇ ਵਿੱਚ ਪੰਦਰਾਂ ਪਰਸੈਂਟ ਸ਼ੇਅਰ ਹੈ ਜਿਹੜਾ, ਕਿਉਂਕਿ ਸਰਕਾਰਾਂ ਦੀਆਂ ਅੱਡੋ ਅੱਡੀ ਸਕੀਮਾਂ ਚੱਲਦੀਆਂ ਹੁੰਦੀਆਂ ਨੇ। ਇਹ ਤੁਹਾਡੀ ਹਿੰਮਤ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨਾ ਸਟੱਡੀ ਕਰਕੇ, ਕਿੰਨਾ ਪਤਾ ਕਰਕੇ, ਕਿੰਨੀ ਹਿੰਮਤ ਹਿੰਮਤ ਮਿਹਨਤ ਕਰਕੇ ਤੁਸੀਂ ਕਿਹੜੀ ਸਕੀਮ ਦੇ ਵਿੱਚੋਂ ਤੁਸੀਂ ਆਪਦੀ ਪ੍ਰਪੋਜ਼ਲ ਪਾਸ ਕਰਾ ਜਾਂਦੇ ਹੋ। ਲੰਬੇ ਸਮੇਂ ਤੋਂ ਪੰਜਾਬ ਸਰਕਾਰਾਂ ਵੀ ਨੇ, ਕੇਂਦਰ ਸਰਕਾਰਾਂ ਨੇ, ਮੋਦੀ ਸਾਹਿਬ ਨੂੰ ਤਾਂ ਆਏ ਨੂੰ ਉੱਥੇ ਬਾਰਾਂ ਸਾਲ ਹੋ ਗਏ, ਤੇ ਉਹਦਾ ਵੀ ਅੱਜ ਕ੍ਰੈਡਿਟ ਲੈ ਕੇ ਗੁੰਮਰਾਹ ਕਰਨਾ ਲੋਕਾਂ ਨੂੰ, ਇਹ ਇਹ ਗਲਤ ਹੈ। U I D F the scheme ਹੈ ਜਿਹਦੇ ਚ ਪੰਦਰਾਂ ਪਰਸੈਂਟ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਪਾਇਆ ਹੈ, ਪਚਾਸੀ ਪਰਸੈਂਟ ਦਾ ਪੰਜਾਬ ਸਰਕਾਰ ਨੇ ਲੋਨ ਲਿਆ, ਜਿਹੜਾ ਕਿ ਪੰਜ ਕਿਸ਼ਤਾਂ ਦੇ ਵਿੱਚ ਆਉਣ ਵਾਲੇ ਸੱਤ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਉਤਾਰਨਾ ਹੈ। ਸੈਂਟਰ ਗਵਰਨਮੈਂਟ ਦਾ ਇਹਦੇ 'ਚ ਇੱਕ ਨਵੀਂ ਚਵਾਨੀ ਵੀ ਲੱਗੀ ਹੈਗੀ। ਜੇ ਮੇਰੀ ਛੋਟੀ ਭੈਣ ਦਮਨ ਬਾਜਵਾ ਪੰਦਰਾਂ ਕਰੋੜ ਇਕਾਨਵੇਂ ਲੱਖ ਤੱਕ ਹੀ ਪੰਦਰਾਂ ਪੈਸੇ ਗਲੀ ਵਾਲੇ ਵੀ ਦੱਸ ਦੇਣ, ਸਾਬਤ ਕਰ ਦੇਣ, ਕੋਈ ਚਿੱਠੀ ਦਿਖਾ ਦੇਣ ਵੀ ਇਹਦੇ 'ਚ ਕੇਂਦਰ ਸਰਕਾਰ ਦਾ ਲੱਗਿਆ, ਤਾਂ ਮੈਨੂੰ ਫੜ ਲਿਓ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਮੈਂ ਕੋਈ ਇੰਨੇ ਵਿਸਤਾਰ ਦੇ ਵਿੱਚ ਇਹ ਕੋਈ ਗੱਲਾਂ ਨਹੀਂ ਕਰਨੀਆਂ ਸੀਗੀਆਂ, ਪਰ ਪਰ ਉਦੋਂ ਠੀਕ ਨਹੀਂ ਲੱਗਦਾ ਕਿ ਲੋਕਾਂ ਨੂੰ ਜਦੋਂ ਗੁੰਮਰਾਹ ਕੀਤਾ ਜਾਵੇ। ਸੋ ਫਿਰ ਵੀ ਜੇ ਕੋਈ ਕ੍ਰੈਡਿਟ ਲੈਣਾ ਚਾਹੁੰਦੇ ਨੇ ਤਾਂ ਜੀ ਸਦਕੇ ਲਓ। ਮੈਨੂੰ ਤਾਂ ਸਿਰਫ ਔਰ ਸਿਰਫ ਕੰਮ ਕਰਨ ਦਾ ਸ਼ੌਕ ਹੈ, ਇਹੀ ਆਪਦੇ ਪਿਤਾ ਜੀ ਤੋਂ ਸਿੱਖਿਆ ਹੈ, ਤੇ ਉਹਦੇ ਲਈ ਉਹਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਲੰਬਾ ਸਮਾਂ ਤੁਸੀਂ ਮੈਨੂੰ ਦਿੱਤਾ ਹੈ, ਅੱਜ ਵੀ ਦੇ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਹਿਯੋਗ ਵਾਲੀ ਕਦੇ ਕੋਈ ਕਸਰ ਨਹੀਂ ਛੱਡਦੇ ਹੈਗੇ, ਮੈਨੂੰ ਇਸ ਗੱਲ ਦਾ ਵਿਸ਼ਵਾਸ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਕੋਟਨ ਕੋਟ ਧੰਨਵਾਦ ਹੈ, ਉੱਥੇ ਮੈਂ ਤੁਹਾਨੂੰ ਨਾਲ ਹੀ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਪ੍ਰੋਜੈਕਟ ਅੱਜ ਬਾਈ ਪੁਆਇੰਟਾਂ ਦੇ ਉੱਪਰ, ਬਾਈ ਥਾਵਾਂ ਦੇ ਉੱਪਰ ਸ਼ਹਿਰ ਦੇ ਵਿੱਚ ਉਨੱਤੀ ਕਰੋੜ ਚੁਰੰਜਾ ਲੱਖ ਰੁਪਏ ਦੀ ਲਾਗਤ ਨਾਲ ਸ਼ੁਰੂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਪਾਈਪਲਾਈਨ ਵੀ ਪੈਣੀ ਹੈ, ਇਹਦੇ ਵਿੱਚ ਕਨੈਕਸ਼ਨ ਵੀ ਹੋਣੇ ਨੇ, ਤੇ ਇਹਦੇ ਵਿੱਚ ਜਦੋਂ ਕਨੈਕਸ਼ਨ ਹੋਣੇ ਨੇ, ਪਾਈਪਲਾਈਨ ਵਿਛਲੀ ਹੈ ਤੇ ਹੋ ਸਕਦਾ ਹੈ ਹੋ ਸਕਦਾ ਕਿ ਗਲੀ ਥੋੜੀ ਬਹੁਤ ਪੱਟੀ ਜਾਊਗੀ, ਪਰ ਤੁਹਾਨੂੰ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਇਸ ਸਾਢੇ ਉਨੱਤੀ ਕਰੋੜ ਰੁਪਏ ਦੇ ਵਿੱਚ ਉਹ ਤੁਹਾਡੀਆਂ ਗਲੀਆਂ ਜਿਹੜੀ ਕੋਈ ਪੱਟੀ ਵੀ ਜਾਊਗੀ, ਉਹ ਉਵੇਂ ਦੀ ਉਵੇਂ ਉਹਨੂੰ ਤਿਆਰ ਕਰਕੇ ਅਸੀਂ ਨੌਂ ਮਹੀਨਿਆਂ ਦੇ ਵਿੱਚ ਵਿੱਚ ਵਾਪਸ ਦੇ ਦਾਂਗੇ। ਹਾਂ, ਜਦੋਂ ਤੱਕ ਕੰਮ ਭਾਈ ਚੱਲਦਾ ਹੋਊਗਾ ਉਦੋਂ ਤਕਲੀਫ ਮਾੜੀ ਮੋਟੀ ਤੁਹਾਨੂੰ ਉਹ ਜ਼ਰੂਰ ਆਊਗੀ।